ਬਾਹਲਾ ਸੋਹਣਾ ਮੌਸਮ ਬਣਿਆ ਪਿਆ। ਮੀਂਹ ਪੈਣ ਲੱਗ ਪਿਆ ਬਈ ਤੇ ਅਸੀਂ ਨਹਾਉਣ ਲੱਗ ਪਏ ਆਂ, ਨਾਲ ਜਵਾਕ ਆਪਣੇ ਲੱਗ ਪਏ ਨਹਾਉਣ, ਮੀਂਹ ਦਾ ਨਜ਼ਾਰਾ ਲੈਂਦੇ ਹੋਣੇ। ਆ ਮੇਰੇ ਸਰਗੁਣ, ਆ ਵੇ।
ਜੰਪ ਸ਼ੂਟ।
ਤੇ ਹੁਣ ਤੈਨੂੰ ਜੰਪ ਹੀ ਆਈ ਜਾਣਗੇ ਇਹਦੇ ਚ। ਉਹ ਸਾਹਮਣੇ ਬਣਿਆ ਹੋਇਆ ਗੇਟ, ਮੇਨ ਗੇਟ, ਤੇ ਆ ਜਿਹੜਾ ਮੀਂਹ ਪੈਣ ਲੱਗ ਪਿਆ ਬਈ ਤੇ ਅਸੀਂ ਨਹਾਉਣ ਲੱਗ ਪਏ ਆਂ, ਨਾਲ ਜਵਾਕ ਆਪਣੇ ਨਿੱਕੇ ਨਿੱਕੇ। 9 ਕੁ ਵਜੇ ਆਪਾਂ ਲੱਗ ਪਏ ਨਹਾਉਣ ਤੇ ਸਰਗੁਣ ਹੋਣੇ ਵੀ ਲੱਗ ਪਏ ਨਹਾਉਣ, ਮੀਂਹ ਦਾ ਨਜ਼ਾਰਾ ਲੈਂਦੇ ਹੋਣੇ। ਨਜ਼ਾਰਾ ਆਉਂਦਾ ਏ? ਨਜ਼ਾਰਾ ਪੂਰਾ। ਲਓ ਜੀ ਲਓ, ਗੱਲ ਬਣ ਗਈ ਅੱਜ ਤਾਂ ਪੂਰੀ। ਵੈਸੇ ਤਾਂ ਪਹਿਲਾਂ ਵੀ ਠੰਡਾ ਮੌਸਮ ਸੀ, ਹੁਣ ਫੇਰ ਹੋਰ ਠੰਡਾ ਹੋ ਗਿਆ ਵਾ। ਕਿੱਥੇ ਕਿੱਥੇ ਪੈਂਦਾ ਮੀਂਹ ਬਾਈ, ਕਿੱਥੇ ਕਿੱਥੇ ਹੋ ਗਿਆ ਠੰਡਾ ਮੌਸਮ। ਇੱਧਰ ਤਾਂ ਬਣ ਗਈ ਗੱਲ ਪੂਰੀ। ਦਰਖਤ ਵੀ ਸਾਡੇ ਜਿਹੜੇ ਪੂਰੇ ਵਧੀਆ ਬਣੇ ਪਏ। ਇੱਧਰ ਅੰਬ ਦਾ ਬੂਟਾ ਆ ਰਿਹਾ, ਆ ਰਿਹਾ ਚੀਕੂਆਂ ਦਾ, ਤੇ ਇੱਧਰ ਹੈਗਾ ਜਾਮਣ, ਆਹ ਅਮਰੂਦ, ਇੱਧਰ ਨਿੰਮ।
ਆ ਹੈਗੇ ਰਿਸ਼ਤੇਦਾਰ, ਆ ਹੈਗੇ।
ਮੀਂਹ ਕੇਰਾਂ ਇੱਕ ਵਾਰੀ ਹਟ ਗਿਆ ਸੀ ਤੇ ਅਸੀਂ ਜਿਹੜਾ ਜਵਾਕ ਜੱਲੇ ਨਹਾ ਹਟੇ ਤੇ ਆਹ ਬੱਦਲ ਹਜੇ ਵੀ ਬਹੁਤ ਸੋਹਣੇ ਬਣੇ ਹੋਏ ਆ ਆਪਣੇ ਰਾਹ ਤੇ। ਤੇ ਕੀ ਨਾਂ ਲੈਂਦੇ, ਹੁਣ ਅਸੀਂ ਜਾਣਾ ਯਾਰ, ਥੋੜ੍ਹਾ ਜਿਹਾ ਕੰਮ ਕਾਰ ਕਰ ਲਈਏ, ਕਿਉਂਕਿ ਐਂਬੂਲੈਂਸ ਲੈ ਕੇ ਜਾਣਾ ਅਸੀਂ ਤੇ ਅਸੀਂ ਚੱਲੇ ਆਂ ਦਵਾਈਆਂ ਵੰਡਣ, ਕਿਉਂਕਿ ਐਤਵਾਰ ਨੂੰ ਅਸੀਂ ਜਾਂਦੇ ਹੁੰਦੇ ਆਂ ਗੁਰਦੁਆਰਾ ਛੀਣੀ ਸਾਹਿਬ ਆਪਣਾ ਮੇਹਰ ਸਿੰਘ ਵਾਲੇ। ਤੇ ਥੋੜ੍ਹਾ ਜਿਹਾ ਮੀਂਹ ਹਟਿਆ ਸੀ ਤੇ ਅਸੀਂ ਹੁਣ ਜਾਵਾਂਗੇ ਦਵਾਈ ਵੰਡਣ। ਤੇ ਬਾਹਲਾ ਸੋਹਣਾ ਮੌਸਮ ਬਣਿਆ ਪਿਆ, ਦੇਖ ਸਕਦੇ ਹੋ ਨੀਲੇ ਨੀਲੇ ਬੱਦਲ ਤੇ ਹਰੇ ਵਾਹੀ। ਕਹਿਣ ਦਾ ਭਾਵ ਸਵਰਗਾਂ ਦਾ ਝੂਟਾ ਹੀ ਆ, ਵੇਖ ਸਕਦੇ ਹੋ ਬਾਈ, ਸਵਰਗਾਂ ਦਾ ਝੂਟਾ ਕਹਿੰਦੇ ਹੁੰਦੇ ਨਾ, ਸਵਰਗ ਹੀ ਆ। ਇੱਧਰ ਵੇਖ ਲਓ, ਕੋਠੀ ਦੀਂਹਦੀ ਹੈ ਨਾ ਖੜ੍ਹੀ, ਘੈਂਟ ਲੱਗਦੀ ਹੈ ਨਾ ਹਰਿਆਲੀ ਦੇ ਵਿੱਚ। ਆਪਾਂ ਗੱਡੀ ਕੱਢ ਲਈ ਆ ਘਰੋਂ ਤੇ ਹੁਣ ਚੱਲਦੇ ਆਂ ਛੀਣੀ ਸਾਹਿਬ ਮੇਹਰ ਸਿੰਘ ਵਾਲਾ, ਜੀਰੇ ਦੇ ਨਾਲ ਹੀ ਜਿਹੜਾ ਪਿੰਡ ਆ, ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਤੇ ਮੀਂਹ ਫੇਰ ਪੈਣ ਲੱਗ ਪਿਆ, ਕਣੀਆਂ ਪੈਣ ਲੱਗ ਪਈਆਂ।
ਹੈਂ? ਆਹ ਆ ਗਿਆ ਗੁਰਦੁਆਰਾ ਸਾਹਿਬ। ਤੇ ਆਹ ਬਣਿਆ ਹੋਇਆ ਗੇਟ। ਸੰਗਤ ਆਉਂਦੀ ਇੱਥੇ ਐਤਵਾਰ ਨੂੰ ਕਾਫੀ। ਤੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਵਾ। ਇੱਧਰਲੇ ਪਾਸੇ ਹੈਗਾ ਗੁਰਦੁਆਰਾ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਹੋਈ ਜਾਂਦਾ ਵਾ। ਰਿਹਾ ਸਾਹਮਣੇ ਦਰਬਾਰ ਸਾਹਿਬ, ਨਾਲ ਹੀ ਸਰੋਵਰ ਬਣਿਆ ਹੋਇਆ ਵਾ। ਤੇ ਇਹ ਇੱਧਰਲੇ ਪਾਸੇ ਲੰਗਰ ਹਾਲ ਦਾ। ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਉਹ ਸਾਹਮਣੇ ਬਣਿਆ ਹੋਇਆ ਗੇਟ, ਮੇਨ ਗੇਟ, ਤੇ ਆਹ ਜਿਹੜਾ ਰਸਤਾ ਮੇਨ ਆਉਂਦਾ ਵਾ ਗੁਰਦੁਆਰਾ ਸਾਹਿਬ ਨੂੰ। ਤੇ ਇੱਧਰਲੇ ਪਾਸੇ ਪਾਰਕ ਬਣੇ ਹੋਏ ਗੁਰਦੁਆਰਾ ਸਾਹਿਬ ਦੇ। ਇਹ ਹੈਗੀ ਪਾਰਕਿੰਗ, ਇਹ ਹੁਣ ਹੀ ਬਣਾਈ ਪਾਰਕਿੰਗ, ਜਾਣੀ ਕਿ ਲੋਕ ਟਾਇਲ ਹੁਣ ਚਿਣੀ ਆ। ਇੱਥੇ ਗੁਰਦੁਆਰਾ ਸਾਹਿਬ ਦੇ ਜਿਹੜਾ ਆਪਣਾ ਇਤਿਹਾਸ ਲਿਖਿਆ ਵਾ। ਤੇ ਆਹ ਸਰੋਵਰ ਬਣਿਆ ਹੋਇਆ ਵਾ। ਲਓ ਬਈ, ਦਵਾਈਆਂ ਵੰਡ ਕੇ ਆ ਗਏ ਸੀ ਘਰੇ ਤੇ ਆ ਸਰਗੁਣ ਨੇ ਹੁਣ ਨਾ ਨਵੇਂ ਕੱਪੜੇ ਪਾਉਣੇ। ਇਹ ਕਿਹਨੇ ਦਿੱਤਾ ਸੀ ਗਿਫਟ ਤੁਹਾਨੂੰ?
ਅੱਛਾ ਨੇ।
ਅੱਛਾ, ਅੱਛਾ ਕੌਣ ਆ ਬਾਈ? ਅੱਛਾ, ਅੱਛਾ। ਪ੍ਰਭ, ਪ੍ਰਭ ਬਾਈ, ਕਿਵੇਂ ਬੋਲਦਾ ਹੁੰਦਾ?
ਅੱਛਾ, ਅੱਛਾ।
ਅੱਛਾ, ਅੱਛਾ। ਕਿਉਂਕਿ ਬਾਈ ਸਰਗੁਣ ਨੇ ਜਾਣਾ ਮਾਮੇ ਕੇ ਪਿੰਡ ਤੇ ਨਾਨੂ ਕੇ ਪਿੰਡ। ਸਰਗੁਣ, ਇਹ ਕਿਹੜਾ ਸੂਟ ਆ? ਜੰਪ?
Jump suit.
ਤੇ ਹੁਣ ਤੈਨੂੰ ਜੰਪ ਹੀ ਆਈ ਜਾਣਗੇ ਇਹਦੇ ਚ।
ਹਾਂਜੀ।
ਹੈਂ? ਆ ਮੰਮਾ ਵੀ ਕਹਿੰਦੇ ਸੀ ਬਈ ਜੰਪ ਸੂਟ ਆ, ਮੈਨੂੰ ਤਾਂ ਪਤਾ ਨਹੀਂ ਜੰਪ ਕਿਵੇਂ ਹੋਣਗੇ ਹੁਣ।
ਜੰਪ ਸੂਟ ਆ।
ਆ ਟੋਪੀ ਜਿਹੀ ਵੀ ਨਾਲ ਇਹਦੇ। ਪਹਿਲਾਂ ਆਪਾਂ ਮਾਮੇ ਕੇ ਪਿੰਡ ਚਲੇ ਗਏ।
ਨਹੀਂ, ਪਹਿਲਾਂ ਨਾਨੂ ਪਾਪਾ ਕੋਲ।
ਨਾਨੂ ਪਾਪਾ ਕੋਲੇ ਕੀ ਆ?
ਕੁਛ ਨਹੀਂ।
ਚੱਲ ਫਿਰ ਪਰੇ ਜੋ ਮਾੜਾ ਮੋਟਰਸਾਈਕਲ। ਲਓ ਜੀ, ਅਸੀਂ ਚੱਲੇ ਆਂ ਹੁਣ ਸਰਗੁਣ ਦੀ ਮੰਮਾ ਤੇ ਇਮਾਨ ਸਿੰਘ ਦੋਨਾਂ ਨੂੰ ਘਰੇ ਛੱਡ ਕੇ ਤੇ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ। ਆਥਣੇ ਆਵਾਂਗੇ ਹੁਣ, ਹਨਾ ਪੁੱਤ? 2 ਘੰਟੇ ਲੱਗ ਗਏ ਨੇ ਸਾਨੂੰ। ਬੱਦਲਵਾਈ ਵੀ ਹੈਗੀ ਆ, ਮੀਂਹ ਕੇਰਾਂ ਹਟਿਆ ਵਾ। ਬਾਕੀ ਦੇਖੋ ਰਾਹ ਰੂਹ ਚ ਪੈਂਦਾ ਹੋਇਆ ਤਾਂ ਕੀ ਹਿਸਾਬ ਆ। ਅਸੀਂ ਪਹੁੰਚ ਗਏ ਆ ਕੋਟਕਪੂਰੇ। ਇਹ ਹੈਗਾ ਬਠਿੰਡੇ ਵਾਲਾ ਰੋਡ ਜਿਹੜਾ ਢਿੱਲਵਾਂ ਵਾਲੇ ਵਿੱਚ ਦੀ ਜਾਂਦਾ, ਬਾਜੇ ਵਿੱਚ ਦੀ। ਬਾਬਾ ਦਿਆਲ ਸਿੰਘ ਜਿਹੜਾ ਚੌਂਕ ਅਸੀਂ ਛੱਡ ਕੇ ਆਏ ਮਗਰਲੇ ਪਾਸੇ। ਇੱਧਰਲੇ ਪਾਸੇ ਹੈਗੀ ਦਾਣਾ ਮੰਡੀ ਕੋਟਕਪੂਰੇ ਸ਼ਹਿਰ ਦੀ। ਇੱਥੋਂ 12 ਕੁ ਕਿਲੋਮੀਟਰ ਰਹਿ ਗਿਆ ਜਿਹੜਾ ਜੈਤੋ। ਸਾਹਮਣੇ ਹੈਗਾ ਗੁਰਦੁਆਰਾ ਗੁਰੂ ਕੀ ਢਾਬ, ਇਤਿਹਾਸਕ ਗੁਰਦੁਆਰਾ ਸਾਹਿਬ।
ਜਾਨਵਰਾਂ ਦੀ ਕਮੀ ਬੜੀ ਹੈ, ਅਜਾਇਬ ਘਰਾਂ ਦੇ ਵਿੱਚ ਕਿਤੇ ਦੇਖਣ ਨੂੰ ਮਿਲਦੇ ਆ ਤੇ ਤਾਂ ਮਿਲ ਜਾਂਦੇ ਆ।
ਉਹ ਚਕੋਰ ਆਪਦੀਆਂ ਅੱਖਾਂ ਨੂੰ।
ਸਾਰਾ ਕੰਮਕਾਰ ਕਰਕੇ ਤੇ ਹੁਣ ਆਏ ਆਪਾਂ ਮੋਗੇ, ਕਿਉਂਕਿ ਮਰੀਜ਼ ਲੈਣ ਕਿਸੇ ਨੂੰ ਛੁੱਟੀ ਮਿਲੀ ਸੀ ਤੇ ਉਹਨਾਂ ਨੂੰ ਸੇਖਵੀਂ ਛੱਡਣਾ ਵਾ। ਤੇ ਇਹ ਹੈਗਾ ਮੋਗੇ ਦਾ ਬਾਜ਼ਾਰ, ਮੇਨ ਬਾਜ਼ਾਰ ਆ ਜਿਹੜਾ ਇਹ ਕੋਟਕਪੂਰੇ ਨੂੰ ਜਿਹੜਾ ਪੁਰਾਣਾ ਰੋਡ ਜਾਂਦਾ, ਮੇਨ ਬਾਜ਼ਾਰ ਮੋਗੇ ਤੋਂ ਉਹ ਰੋਡ ਆ। ਹੁਣ ਆਪਣੀ ਹੋ ਗਈ ਆ ਵਾਪਸੀ ਪਿੰਡ ਨੂੰ। ਸੋ ਵਲੌਗ ਆਪਣਾ ਜਿਹੜਾ ਇੱਥੇ ਸਮਾਪਤ ਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਤਿ ਸ੍ਰੀ ਅਕਾਲ ਜੀ।